ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਬਾਕੀ ਆਪਣੇ ਮਾਨਯੋਗ Special DGP Law and Order ਤੇ ਡੀਆਈਜੀ ਫਰੀਦਕੋਟ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਜਿਹੜੇ ਰਵੀਵਾਰ ਨੂੰ ਜੋ ਇਲੈਕਸ਼ਨ ਹੋਣੇ ਆ ਬਲਾਕ ਸਮਿਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹਦੇ ਤਹਿਤ ਜ਼ਿਲ੍ਹਾ ਮੁਕਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੀ ਫੋਰਸ ਆਈ ਹੈ ਤੇ ਸਾਡੇ ਜਿਹੜੇ ਜ਼ਿਲ੍ਹੇ ਮੁਕਤਸਰ ਦੀ ਆਪਣੀ ਫੋਰਸ ਵੀ ਹੈ। ਕੁੱਲ ਮਿਲਾ ਕੇ ਜਿਹੜੀ ਕਿ 1800 ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ, ਜਿਹਦੇ ਵਿੱਚ ਇੰਟਰ ਸਟੇਟ ਨਾਕਾ ਹੋ ਗਏ, ਇੰਟਰ ਡਿਸਟ੍ਰਿਕਟ ਨਾਕਾ ਹੋ ਗਏ ਤੇ ਸ਼ਹਿਰ ਦੇ ਭਿੰਨ-ਭਿੰਨ ਜਿਹੜੇ ਪੁਆਇੰਟਸ ਹੈ, ਉੱਥੇ ਵੀ ਨਾਕਾਬੰਦੀ ਜਿਹੜੀ ਲਗਾਤਾਰ ਹੀ ਜਾਰੀ ਹੈ। ਤੇ ਅੱਜ ਅਸੀਂ ਜਿਹੜਾ ਕਿ ਫਲੈਗ ਮਾਰਚ ਕੱਢ ਰਹੇ ਹਾਂ, ਸਾਡਾ ਇਹ ਫਲੈਗ ਮਾਰਚ ਕੱਢਣ ਦਾ ਔਚਿੱਤਯ ਇਹੀ ਹੈ ਕਿ ਬਈ ਜਿਹੜੀ ਸਾਡੀ ਕੌਨਫੀਡੈਂਸ ਬਿਲਡਿੰਗ ਮੈਜਰ ਹੈ, ਜਿਹੜੀ ਜਨਤਾ ਨੂੰ ਇਹ ਲੱਗੇ ਕਿ ਬਈ ਅਸੀਂ ਜਿਹੜੇ ਫ੍ਰੀ ਐਂਡ ਫੇਅਰ ਮੈਨਰ ਦੇ ਵਿੱਚ ਇਲੈਕਸ਼ਨ ਜਿਹੜੇ ਆ ਉਹ ਕਰਾਉਣ ਲਈ ਬਿਲਕੁਲ ਤਿਆਰੀ ਹੈ ਸਾਡੀ। ਸਾਡੀ ਹਰ ਪੋਲਿੰਗ ਸਟੇਸ਼ਨ ਤੇ ਜਿਹੜੀ ਕਿ ਫੋਰਸ ਦੀ ਡਿਊਟੀ ਲੱਗ ਚੁੱਕੀ ਹੈ ਤੇ ਕੱਲ੍ਹ ਜਿਹੜਾ ਫੋਰਸ ਦਾ ਡਿਸਟ੍ਰੀਬਿਊਸ਼ਨ ਵੀ ਕਰ ਦਿੱਤਾ ਜਾਵੇਗਾ। ਤੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਵੱਖ-ਵੱਖ ਪੁਆਇੰਟਾਂ ਤੇ ਫਲੈਗ ਮਾਰਚ ਕੱਢੇ ਜਾ ਰਹੇ ਹੈ, ਕਾਸੋ ਆਪਰੇਸ਼ਨ ਹੋ ਰਹੇ ਹੈ ਤੇ ਨਾਕਾਬੰਦੀ ਕਰਕੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਜੇ ਕੋਈ ਨਜ਼ਰ ਚ ਆਉਂਦੇ ਤੇ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਹੋਟਲ ਹੈ, ਸਰਾਏ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਬਾਹਰ ਦੇ ਬੰਦੇ ਆ ਕੇ ਰੁਕੇ ਆ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਜਿਵੇਂ ਕਿ ਕੁੱਲ ਮਿਲਾ ਕੇ ਸਾਡੇ ਜ਼ਿਲ੍ਹੇ ਮੁਕਤਸਰ ਦੇ ਵਿੱਚ ਵੱਖ-ਵੱਖ ਡਿਊਟੀਆਂ ਤੇ ਤਕਰੀਬਨ 1800 ਤੋਂ ਵੱਧ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ, ਜਿਹਦੇ ਵਿੱਚ ਇੰਟਰ ਸਟੇਟ ਨਾਕੇ ਵੀ ਸਾਡੇ ਸੱਤ ਨੇ, ਇੰਟਰ ਡਿਸਟ੍ਰਿਕਟ ਨਾਕੇ 16 ਤੋਂ ਵੱਧ ਜਿਹੜੇ ਸਾਡੇ ਜਾਰੀ ਹੈ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਵੋਟ ਦੇਵੇ, ਪੁਲਿਸ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ ਤੇ ਆਪਾਂ ਜਿਹੜੀ ਇਲੈਕਸ਼ਨ ਹੈ ਬਿਲਕੁਲ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਵਾਂਗੇ।
ਅਦਰ ਫੋਰਸ ਜਿਹੜੀ
ਹਾਂਜੀ, ਮੈਂ ਤੁਹਾਨੂੰ ਦੱਸਿਆ ਕਿ ਬਾਹਰੋਂ ਵੀ ਸਾਨੂੰ ਫੋਰਸ ਜਿਹੜੀ ਮਾਨਯੋਗ ਡੀਜੀਪੀ ਲਾਅ ਐਂਡ ਆਰਡਰ ਵੱਲੋਂ ਤੈਨਾਤ ਹੋਈ ਹੈ ਤੇ ਉਹਨਾਂ ਨੂੰ ਵੀ ਅਸੀਂ ਡਿਊਟੀ ਤੇ ਲਗਾਇਆ ਗਿਆ।